ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਅੱਜ ਦੀਆਂ ਅਹਿਮ ਖਬਰਾਂ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਤੇ ਲੋਕ ਸਭਾ ਵੀਹ ਸੌ ਚੌਵੀ ਨੂੰ ਲੈ ਕੇ ਚੱਲ ਰਿਹਾ ਚੋਣ ਪ੍ਰਕਿਰਿਆ ਦੇ ਕੰਮ ਦੇ ਸੰਬੰਧ ਵਿੱਚ ਅੱਜ ਪੰਜਾਬ ਦੇ ਵਿੱਚ ਉਹ ਕਿਹੜੇ-ਕਿਹੜੇ ਬਿਆਨ ਖਬਰਾਂ ਬਣੇ ਨੇ ਤੇ ਆਓ ਉਹਨਾਂ ਤੇ ਗੱਲ ਕਰਦੇ ਹਾਂ। ਤੇ ਦੋਸਤੋ, ਪਹਿਲਾਂ ਇਹ ਗੱਲ ਕਰ ਲੈਂਦੇ ਹਾਂ ਇਸ ਖਬਰ ਬਾਰੇ ਕਿ ਪੰਜਾਬ ਦੇ ਵਿੱਚ ਜਿੱਥੇ ਕਿਸਾਨਾਂ ਵੱਲੋਂ ਬੀਜੇਪੀ ਨੂੰ ਕਾਲੇ ਝੰਡੇ ਦਿਖਾਏ ਜਾ ਰਹੇ ਆ, ਪਿੰਡਾਂ ਵਿੱਚ ਦਾਖਲ ਹੋਣ ਤੋਂ ਰੋਕਿਆ ਜਾਂਦਾ ਹੈ, ਉੱਥੇ ਹੀ ਹੁਣ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਕਾਲੇ ਝੰਡੇ ਦਿਖਾਏ ਜਾ ਰਹੇ ਹੈ। ਅੱਜ ਇਹ ਖਬਰ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ ਕਿ ਮੋਹਾਲੀ ਨੇੜੇ ਕੰਸਲਾ ਪਿੰਡ ਦੇ ਵਿੱਚ ਕਿਸਾਨਾਂ ਵੱਲੋਂ ਕੈਬਨਿਟ ਮੰਤਰੀ ਅਨਮੋਲ ਗਗਨਮਾਨ ਨੂੰ ਕਾਲੇ ਝੰਡੇ ਵਿਖਾਏ ਗਏ। ਇਸ ਮੌਕੇ ਤੇ ਉਹਨਾਂ ਨੂੰ ਸਵਾਲ ਕਿਸਾਨਾਂ ਵੱਲੋਂ ਕੀਤੇ ਗਏ ਤੇ ਇਸ ਦੌਰਾਨ ਗਗਨ ਅਨਮੋਲ ਭਾਵੇਂ ਵਿੱਚ ਨਹੀਂ ਬੋਲਦੇ ਦੇਖੇ ਗਏ, ਜਦੋਂ ਕਿ ਉਹਨਾਂ ਦੇ ਸਮਰਥਕ ਤੇ ਕਿਸਾਨਾਂ ਦੇ ਵਿੱਚ ਬਹਿਸ ਹੁੰਦੀ ਵੇਖੀ ਗਈ। ਇਸੇ ਤਰ੍ਹਾਂ ਬਠਿੰਡਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਉਮੀਦਵਾਰ ਨੇ, ਉੱਥੋਂ ਵੀ ਕਿਸਾਨਾਂ ਵੱਲੋਂ ਉਹਨਾਂ ਨੂੰ ਸਵਾਲ ਜਵਾਬ ਜਿਹੜੇ ਆ ਉਹ ਕਰਨ ਬਾਰੇ ਪਤਾ ਲੱਗਿਆ ਤੇ ਉਹਨਾਂ ਨੂੰ ਵੀ ਕਾਲੇ ਝੰਡੇ ਵਿਖਾਏ ਗਏ ਆ। ਤੇ ਇੱਦਾਂ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਵੀ ਜਿਹੜਾ ਸੂਬਾ ਸਰਕਾਰ ਦੇ ਮੰਤਰੀਆਂ, ਐਮ ਐਲ ਏ ਨੂੰ ਕਿਸਾਨਾਂ ਵੱਲੋਂ ਤੇ ਆਮ ਲੋਕਾਂ ਵੱਲੋਂ ਮੌਜੂਦਾ ਹਾਲਾਤਾਂ ਨੂੰ ਲੈ ਕੇ ਸਵਾਲ ਜਵਾਬ ਜਿਹੜੇ ਹੋਣੇ ਸ਼ੁਰੂ ਹੋ ਗਏ ਹੈ। ਤੇ ਦੋਸਤੋ, ਉੱਥੇ ਹੀ ਗੱਲ ਕਰ ਲੈਂਦੇ ਹਾਂ ਕਿ ਹੁਣ ਤੱਕ ਬੀਜੇਪੀ ਦੇ ਜਿੰਨੇ ਵੀ ਹੁਣ ਤੱਕ ਉਮੀਦਵਾਰ ਐਲਾਨੇ ਗਏ ਆ, ਉਹਨਾਂ ਸਾਰੇ ਉਮੀਦਵਾਰਾਂ ਨੂੰ ਹੁਣ ਤੱਕ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਚੁੱਕਾ ਹੈ। ਤੇ ਅੱਜ ਦਿਨੇਸ਼ ਬੱਬੂ ਨਾਲ ਫੇਰ ਗੁਰਦਾਸਪੁਰ ਤੋਂ ਨੇ ਦਿਨੇਸ਼ ਬੱਬੂ ਬੀਜੇਪੀ ਦੇ ਉਮੀਦਵਾਰ, ਅੱਜ ਫੇਰ ਉਹਨਾਂ ਨੂੰ ਜਿਹੜਾ ਫਤਿਹਗੜ੍ਹ ਚੂੜੀਆਂ ਦੇ ਵਿੱਚ ਵਿਰੋਧ ਦਾ ਸਾਹਮਣਾ ਕਰਨਾ ਪਿਆ। ਦੋਸਤੋ, ਗੱਲ ਕਰ ਲੈਂਦੇ ਹਾਂ ਜਲੰਧਰ ਹਲਕੇ ਦੀ। ਜਲੰਧਰ ਹਲਕੇ ਦੇ ਵਿੱਚ ਕਾਂਗਰਸ ਦੇ ਉਮੀਦਵਾਰ ਨੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਐਲਾਨੇ ਗਏ ਨੇ ਪਿਛਲੇ ਦਿਨੀ। ਉਹਨਾਂ ਨੂੰ ਲੈ ਕੇ ਚੌਧਰੀ ਪਰਿਵਾਰ ਵੱਲੋਂ ਬੜੀ ਤਲਖ ਕਲਾਮੀ ਪਿਛਲੇ ਦਿਨਾਂ ਵਿੱਚ ਵੀ ਬਿਆਨਾਂ ਵਿੱਚ ਹੁੰਦੀ ਰਹੀ, ਬੜੇ ਵਿਰੋਧੀ ਬਿਆਨ ਦਿੰਦੇ ਰਹੇ। ਵਿਕਰਮ ਚੌਧਰੀ ਨੇ ਵਿਧਾਇਕ ਕਾਂਗਰਸ ਦੇ ਫਿਲੌਰ ਤੋਂ, ਉਹਨਾਂ ਦੇ ਪਿਤਾ ਚੌਧਰੀ ਸੰਤੋਖ ਸਿੰਘ ਜਿਨ੍ਹਾਂ ਦਾ ਭਾਰਤ ਜੋੜੋ ਯਾਤਰਾ ਦੌਰਾਨ ਦੇਹਾਂਤ ਹੋ ਗਿਆ ਸੀ, ਉਪ ਇਲੈਕਸ਼ਨ ਦੌਰਾਨ ਉਹਨਾਂ ਦੀ ਮਾਤਾ ਨੂੰ ਕਾਂਗਰਸ ਹਾਈ ਕਮਾਂਡ ਨੇ ਟਿਕਟ ਦਿੱਤੀ ਸੀ, ਪਰ ਉਹ ਉਪ ਇਲੈਕਸ਼ਨ ਦੌਰਾਨ ਕਰਮਜੀਤ ਕੌਰ ਚੌਧਰੀ ਇੱਥੋਂ ਚੋਣ ਹਾਰ ਗਏ ਸੀ। ਇਸ ਵਾਰ ਫੇਰ ਕਰਮਜੀਤ ਕੌਰ ਦਾਅਵੇਦਾਰ ਸੀ ਜਲੰਧਰ ਤੋਂ, ਪਰ ਪਾਰਟੀ ਹਾਈ ਕਮਾਂਡ ਨੇ ਇੱਥੋਂ ਉਮੀਦਵਾਰ ਬਣਾਇਆ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ। ਇਸ ਨੂੰ ਲੈ ਕੇ ਬਹੁਤ ਤੱਤੇ ਹੋਏ ਪਿਛਲੇ ਸਮੇਂ ਦੇ ਵਿੱਚ ਚੌਧਰੀ ਵਿਕਰਮ। ਉਹਨਾਂ ਨੇ ਕਿਹਾ ਕਿ ਚੰਨੀ ਨੂੰ ਇੱਥੇ ਨਹੀਂ ਆਉਣਾ ਚਾਹੀਦਾ ਸੀ, ਉਹ ਮਾਲਵੇ ਵਿੱਚ ਪਿਛਲੀ ਵਾਰ ਦੋ ਥਾਵਾਂ ਤੋਂ ਹਾਰ ਗਏ, ਉਹਨਾਂ ਨੂੰ ਜਲੰਧਰ ਵਿੱਚ ਨਹੀਂ ਆਉਣਾ ਚਾਹੀਦਾ ਸੀ ਕਿਉਂਕਿ ਇਹ ਚੌਧਰੀ ਪਰਿਵਾਰ ਦਾ ਜਿਹੜਾ ਪਿਛਲੇ ਲੰਮੇ ਸਮੇਂ ਤੋਂ ਹਲਕਾ ਹੈ। ਵਿਕਰਮ ਚੌਧਰੀ ਨੇ ਪਿਛਲੇ ਦਿਨੀ ਆਪਣਾ ਵੈਪ ਕਾਂਗਰਸ ਵੈਪ ਤੋਂ ਵੀ ਜਿਹੜਾ ਅਸਤੀਫਾ ਦਿੱਤਾ ਸੀ ਤੇ ਉਹਨਾਂ ਦੇ ਮਾਤਾ ਕਰਮਜੀਤ ਕੌਰ, ਜਿਨ੍ਹਾਂ ਨੇ ਭਾਜਪਾ ਨੂੰ ਜੁਆਇਨ ਕਰ ਲਿਆ, ਉਸ ਤੋਂ ਬਾਅਦ ਸਾਰਿਆਂ ਦੀਆਂ ਨਜ਼ਰਾਂ ਹੁਣ ਵਿਕਰਮ ਚੌਧਰੀ ਤੇ ਟਿਕੀਆਂ ਕਿ ਕੀ ਉਹ ਵੀ ਭਾਜਪਾ ਵਿੱਚ ਜਾਣਗੇ। ਅੱਜ ਇਸ ਨੂੰ ਲੈ ਕੇ ਚਰਨਜੀਤ ਸਿੰਘ ਚੰਨੀ ਨੇ ਜਿੱਥੇ ਉਹਨਾਂ ਦੇ ਉੱਤੇ ਲਗਾਤਾਰ ਹਰ ਥਾਂ ਉਹ ਜਿਹੜਾ ਆ ਉਹ ਤਿੱਖੇ ਬਿਆਨਬਾਜ਼ੀ ਕਰਦੇ ਆ, ਉੱਥੇ ਪ੍ਰਗਟ ਸਿੰਘ ਨੇ ਵੀ ਅੱਜ ਇਹ ਬਿਆਨ ਦਿੱਤਾ ਕਿ ਹੁਣ ਚੌਧਰੀ ਵਿਕਰਮ ਨੂੰ ਵੀ ਜਿਹੜਾ ਅਸਤੀਫਾ ਦੇ ਦੇਣਾ ਚਾਹੀਦਾ, ਜਾਣੀ ਕਿ ਉਹਨਾਂ ਨੂੰ ਭਗਵੀਂ ਪਾਰਟੀ ਵਿੱਚ ਜੁਆਇਨ ਕਰਵਾ ਦਿੱਤਾ ਹੈ। ਤੇ ਹੁਣ ਇੱਕ ਪਾਸੇ ਮਾਂ ਭਾਜਪਾ ਲਈ ਪ੍ਰਚਾਰ ਕਰੂਗੀ ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਕਿ ਵਿਕਰਮ ਕਿਵੇਂ ਕਾਂਗਰਸ ਦੇ ਉਸ ਉਮੀਦਵਾਰ ਲਈ ਪ੍ਰਚਾਰ ਕਰ ਸਕਦਾ ਜਿਹਦੇ ਖਿਲਾਫ ਪਿਛਲੇ ਦਿਨਾਂ ਤੋਂ ਲਗਾਤਾਰ ਉਹਨਾਂ ਵੱਲੋਂ ਜਿਹੜੀ ਸਖਤ ਤੇ ਤਿੱਖੀ ਬਿਆਨਬਾਜ਼ੀ ਕੀਤੀ ਗਈ ਹੈ। ਇੱਥੇ ਪ੍ਰਗਟ ਸਿੰਘ ਨੇ ਇਹ ਵੀ ਕਿਹਾ ਕਿ ਇਸ ਵਾਰ ਵੀਹ ਸੌ ਬਾਈ ਦੇ ਵਿੱਚ ਜੇ ਵਿਕਰਮ ਚੌਧਰੀ ਜਿੱਤੇ ਆ, ਉਹ ਵੀ ਚੰਨੀ ਦੀ ਲਹਿਰ ਕਰਕੇ ਜਿੱਤੇ ਆ, ਜਦੋਂ ਕਿ ਤਿੰਨ ਵਾਰ ਲਗਾਤਾਰ ਇਸ ਸੀਟ ਤੋਂ ਇਹ ਪਰਿਵਾਰ ਜਿਹੜਾ ਆ ਫਿਲੌਰ ਦੇ ਵਿਧਾਨ ਸਭਾ ਹਲਕੇ ਤੋਂ ਹਾਰਦਾ ਰਿਹਾ ਹੈ। ਤੇ ਇਸ ਨੂੰ ਲੈ ਕੇ ਪ੍ਰਗਟ ਸਿੰਘ ਨੇ ਕਿਹਾ ਕਿ ਹੁਣ ਵਿਕਰਮ ਚੌਧਰੀ ਨੂੰ ਵੀ ਅਸਤੀਫਾ ਦੇ ਦੇਣਾ ਚਾਹੀਦਾ ਹਲਕਾ ਫਿਲੌਰ ਤੋਂ ਅਤੇ ਇੱਥੋਂ ਮੁੜ ਉਹਨਾਂ ਨੂੰ ਭਾਜਪਾ ਵੱਲੋਂ ਜਿਹੜਾ ਆ ਉਪ ਚੋਣ ਲੜਨੀ ਚਾਹੀਦੀ ਹੈ ਤੇ ਪਤਾ ਲੱਗ ਜਾਵੇਗਾ ਕਿ ਉਹ ਕਿੰਨੇ ਕੁ ਪਾਣੀ ਵਿੱਚ ਨੇ। ਦੋਸਤੋ, ਇਸੇ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਜਲੰਧਰ ਲੋਕ ਸਭਾ ਹਲਕੇ ਤੋਂ ਇਸ ਤਲਖ ਕਲਾਮੀ ਦੇ ਵਿੱਚ ਜਿਹੜਾ ਆ ਉਹ ਚਰਨਜੀਤ ਸਿੰਘ ਚੰਨੀ ਦਾ ਕੋਈ ਫਾਇਦਾ ਹੋ ਸਕਦਾ ਜਾਂ ਨੁਕਸਾਨ, ਕਿਉਂਕਿ ਜਿਵੇਂ ਚਰਨਜੀਤ ਸਿੰਘ ਚੰਨੀ ਨੇ ਪਿਛਲੇ ਦਿਨੀ ਵਿਕਰਮ ਚੌਧਰੀ ਨੂੰ ਮਹਾਭਾਰਤ ਦੇ ਦੁਰਯੋਧਨ ਆਖਿਆ ਸੀ, ਉੱਥੇ ਹੀ ਅੱਜ ਵਿਕਰਮ ਨੇ ਵੀ ਇਹਨਾਂ ਬਿਆਨਾਂ ਦਾ ਜਵਾਬ ਦਿੱਤਾ ਆ। ਉਹਨਾਂ ਨੇ ਕਿਹਾ ਕਿ ਮੈਂ ਮਹਾਭਾਰਤ ਦੇ ਜਿਵੇਂ ਸ਼ਕਨੀ ਹੈ, ਉਹ ਆਖਦਾ ਹੈ ਕਿ ਚਰਨਜੀਤ ਸਿੰਘ ਚੰਨੀ ਵੀ ਸ਼ਕਨੀ ਨੇ, ਜਿਹੜੇ ਦੋ ਹਲਕਿਆਂ ਤੋਂ ਪਿਛਲੀ ਵਾਰ ਹਾਰ ਚੁੱਕੇ ਆ ਤੇ ਉਹ ਇੱਥੋਂ ਵੀ ਜਿਹੜਾ ਚੋਣ ਲੜਨਗੇ ਇੱਥੋਂ ਵੀ ਹਾਰ ਜਾਣਗੇ ਤੇ ਉਹਨਾਂ ਦੀਆਂ ਜਿਹੜੀਆਂ ਚਾਲਾਂ ਆ ਉਹ ਸਫਲ ਨਹੀਂ ਹੋਣਗੀਆਂ, ਕਿਉਂਕਿ ਇਹ ਹਲਕਾ ਜਿਹੜਾ ਸੀ ਚੌਧਰੀ ਪਰਿਵਾਰ ਦਾ ਸੀ। ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ ਉਹਨਾਂ ਦੇ ਮਾਤਾ ਨੇ ਕਿਉਂ ਭਾਜਪਾ ਜੁਆਇਨ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੇਰੀ ਮਾਂ ਕਰਮਜੀਤ ਕੌਰ ਨੇ ਜਦੋਂ ਭਾਜਪਾ ਜੁਆਇਨ ਕੀਤੀ ਹੈ ਤਾਂ ਉਸ ਵੇਲੇ ਆਪਣਾ ਪੱਖ ਦੇ ਦਿੱਤਾ ਸੀ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ। ਤੇ ਦੋਸਤੋ, ਉਹਨਾਂ ਨੇ ਇਹ ਵੀ ਕਿਹਾ ਕਿ ਮੈਂ ਕਾਂਗਰਸ ਹਾਈ ਕਮਾਂਡ ਨੂੰ ਇਹਦੇ ਬਾਰੇ ਜਿਹੜਾ ਸਾਰੀ ਜਾਣਕਾਰੀ ਦਿੱਤੀ ਸੀ ਕਿ ਚੰਨੀ ਦੀ ਕਾਰਗੁਜ਼ਾਰੀ ਕੀ ਹੈ, ਇਹ ਆਪਣੇ ਆਪ ਨੂੰ ਜਿਹੜਾ ਜਲੰਧਰ ਦੇ ਵਿੱਚ ਸੁਦਾਮਾ ਦੱਸਦਾ ਹੈ, ਇਹਦੇ ਘਰ ਦੇ ਵਿੱਚ ਈਡੀ ਨੇ ਰੇਡ ਦੌਰਾਨ ਦਸ ਕਰੋੜ ਪ੍ਰਾਪਤ ਹੋਇਆ ਸੀ ਤੇ ਉਸ ਤੋਂ ਹਿਸਾਬ ਲਗਾਇਆ ਜਾ ਸਕਦਾ ਹੈ ਕਿ ਇਹਨੂੰ ਸੁਦਾਮਾ ਕਿਵੇਂ ਕਿਹਾ ਜਾਵੇ। ਕਾਂਗਰਸ ਦੀ ਇਸ ਗੁੱਟਬਾਜ਼ੀ ਅਤੇ ਇੱਕ ਦੂਏ ਦੇ ਖਿਲਾਫ ਬਿਆਨਬਾਜ਼ੀ ਦਾ ਵਿਰੋਧੀ ਪਾਰਟੀਆਂ ਨੂੰ ਜ਼ਰੂਰ ਫਾਇਦਾ ਹੋਊਗਾ। ਤੇ ਦੋਸਤੋ, ਹੁਣ ਗੱਲ ਕਰ ਲੈਂਦੇ ਹਾਂ ਹਲਕਾ ਬਠਿੰਡਾ ਦੀ। ਅੱਜ ਅਜੀਤ ਅਖਬਾਰ ਦੇ ਵਿੱਚ ਇੱਕ ਖਬਰ ਛਪੀ ਸੀ ਕਿ ਬਠਿੰਡਾ ਤੋਂ ਸੁਖਬੀਰ ਸਿੰਘ ਬਾਦਲ ਵੀ ਚੋਣ ਲੜ ਸਕਦੇ ਆ ਤੇ ਫਿਰੋਜ਼ਪੁਰ ਤੋਂ ਹਰਸਿਮਰਤ ਕੌਰ ਬਾਦਲ। ਇਸ ਖਬਰ ਨੂੰ ਲੈ ਕੇ ਜਿਵੇਂ ਚੋਣ ਮੈਦਾਨ ਦੇ ਵਿੱਚ ਇੱਕ ਇਹ ਚਰਚਾ ਛਿੜ ਗਈ ਹੈ ਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਕਿਹਾ ਕਿ ਮੈਂ ਚੋਣ ਨਹੀਂ ਲੜੂੰਗਾ ਤੇ ਦੂਸਰੇ ਪਾਸੇ ਇਹ ਖਬਰਾਂ ਕੁਝ ਹੋਰ ਹੀ ਦਰਸਾ ਰਹੀਆਂ। ਤੇ ਦੋਸਤੋ, ਇੱਥੇ ਤੁਸੀਂ ਜਾਣਦੇ ਹੋ ਕਿ ਕਿਵੇਂ ਇਹ ਜਿਹੜੇ ਲੀਡਰ ਹੈ, ਜਿਵੇਂ ਕਿ ਪਹਿਲਾਂ ਕਿਸੇ ਸਮੇਂ ਕੈਪਟਨ ਅਮਰਿੰਦਰ ਸਿੰਘ ਨੇ ਵੀ ਕਿਹਾ ਸੀ ਕਿ ਇਹ ਮੇਰੀ ਆਖਰੀ ਇਲੈਕਸ਼ਨ ਆ, ਪਰ ਉਸ ਤੋਂ ਬਾਅਦ ਵੀ ਉਹ ਇਲੈਕਸ਼ਨਾਂ ਲੜਦੇ ਰਹੇ। ਇਸੇ ਤਰ੍ਹਾਂ ਸੁਖਬੀਰ ਸਿੰਘ ਬਾਦਲ ਨੇ ਜਿਵੇਂ ਪਿਛਲੇ ਦਿਨੀ ਕਿਹਾ ਸੀ ਕਿ ਮੈਂ ਇਲੈਕਸ਼ਨ ਨਹੀਂ ਲੜਾਂਗਾ, ਸਗੋਂ ਪਾਰਟੀ ਦੇ ਸਾਰੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਇਲੈਕਸ਼ਨ ਲੜਾਊਂਗਾ, ਉਹਨਾਂ ਦੇ ਹੱਕ 'ਚ ਪ੍ਰਚਾਰ ਕਰੂੰਗਾ। ਕੀ ਹੁਣ ਸੁਖਬੀਰ ਸਿੰਘ ਬਾਦਲ ਬਠਿੰਡਾ ਤੋਂ ਚੋਣ ਲੜਨਗੇ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਤੇ ਦੋਸਤੋ, ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਿਵੇਂ ਰੁੱਸਿਆਂ ਨੂੰ ਮਨਾਉਣ ਦੀ ਜਿਹੜੀ ਇਹ ਦੌਰ ਸੀ ਪਿਛਲੇ ਦਿਨਾਂ 'ਚ ਲਗਾਤਾਰ ਚੱਲ ਰਿਹਾ ਸੀ, ਉੱਥੇ ਹੁਣ ਰੁੱਸਿਆਂ ਨੂੰ ਮਨਾਉਣ ਦਾ ਜਿਹੜਾ ਕੰਮ ਆ ਲਗਭਗ ਲੱਗਦਾ ਕਿ ਨੇੜੇ ਚਲੇ ਗਿਆ, ਜਦੋਂ ਕਿ ਹਜੇ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਨੇ ਹੋਰ ਉਮੀਦਵਾਰਾਂ ਦਾ ਐਲਾਨ ਕਰਨਾ ਹੈ। ਉਸ ਵੇਲੇ ਕਿੰਨਾ ਕੁ ਵਿਰੋਧ ਹੁੰਦਾ ਇਹਨਾਂ ਪਾਰਟੀਆਂ ਅੰਦਰ, ਕਿੰਨਾ ਕੁ ਰੋਸਾ ਹੁੰਦਾ, ਉਹ ਵੀ ਆਉਣ ਵਾਲੇ ਦਿਨਾਂ ਵਿੱਚ ਪਤਾ ਲੱਗ ਜਾਵੇਗਾ। ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਪਾਰਟੀ ਹੈ। ਇਸ ਪਾਰਟੀ ਵੱਲੋਂ ਹਮੇਸ਼ਾ ਲਗਾਤਾਰ ਜਿਹੜੇ ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਉਮੀਦਵਾਰਾਂ ਦਾ ਪਹਿਲਾਂ ਹੀ ਐਲਾਨ ਕਰ ਦਿੱਤਾ ਜਾਂਦਾ ਸੀ, ਪਰ ਇਸ ਵਾਰ ਇਹ ਪਾਰਟੀ ਜਿਹੜੀ ਆ ਬੜੇ ਫੂਕ ਫੂਕ ਕੇ ਕਦਮ ਚੁੱਕ ਰਹੀ ਹੈ, ਕਿਉਂਕਿ ਹੁਣ ਤੱਕ ਐਲਾਨੇ ਉਮੀਦਵਾਰਾਂ ਦੇ ਵਿੱਚੋਂ ਸੰਗਰੂਰ ਹਲਕੇ ਦੇ ਵਿੱਚ ਐਲਾਨਿਆ ਉਮੀਦਵਾਰ ਨੂੰ ਲੈ ਕੇ ਜਿਵੇਂ ਪਾਰਟੀ ਦੇ ਅੰਦਰ ਧੜੇਬੰਦੀ ਹੋ ਗਈ ਹੈ, ਉਸ ਨੂੰ ਲੈ ਕੇ ਇਸ ਪਾਰਟੀ ਵੱਲੋਂ ਇਸ ਵਾਰ ਜਿਹੜਾ ਆ ਉਹ ਉਮੀਦਵਾਰ ਐਲਾਨਣ ਦੇ ਵਿੱਚ ਬੜੀ ਸਹਿਜਤਾ ਦਿਖਾਈ ਜਾ ਰਹੀ ਹੈ।
ਦੋਸਤੋ, ਇੱਥੇ ਸਾਰੀਆਂ ਪਾਰਟੀਆਂ ਨੂੰ ਲੈ ਕੇ ਜੇ ਗੱਲ ਕੀਤੀ ਜਾਵੇ ਤੇ ਇਸ ਵਾਰ ਜਿਹੜੀਆਂ ਆ ਉਹ ਖਾਸ ਕਰਕੇ ਭਾਜਪਾ ਅਤੇ ਆਮ ਆਦਮੀ ਪਾਰਟੀ ਨੇ ਦੂਸਰੀਆਂ ਪਾਰਟੀਆਂ ਦੇ ਉਮੀਦਵਾਰ ਜਿਹੜੇ ਆ ਉਹ ਪੱਟ ਕੇ ਲਿਆ ਕੇ ਆਪਣੇ ਜਿਹੜਾ ਆ ਪਾਰਟੀ ਵਿੱਚ ਉਮੀਦਵਾਰ ਲਿਆਂਦੇ ਆ, ਉਹ ਐਲਾਨ ਕੀਤੇ ਆ। ਉਸ ਵਿੱਚ ਭਾਜਪਾ ਜਿਹੜੀ ਆ ਇਸ ਵਾਰ ਚਾਲੀ ਪ੍ਰਤੀਸ਼ਤ ਦੱਸਿਆ ਜਾ ਰਿਹਾ ਕਿ ਉਮੀਦਵਾਰ ਦੂਸਰੀਆਂ ਪਾਰਟੀਆਂ ਵਿੱਚੋਂ ਲਿਆ ਕੇ ਖੜ੍ਹੇ ਕੀਤੇ ਆ, ਜਦੋਂ ਕਿ ਇੱਕ ਪਾਸੇ ਭਾਜਪਾ ਦੇਸ਼ ਦੇ ਅੰਦਰ ਚਾਰ ਸੌ ਸੀਟਾਂ ਜਿੱਤਣ ਦਾ ਦਾਅਵਾ ਕਰਦੀ ਹੈ ਤੇ ਦੂਸਰੇ ਪਾਸੇ ਇਸ ਪਾਰਟੀ ਨੂੰ ਆਪਣੇ ਵਰਕਰਾਂ ਤੇ, ਆਪਣੇ ਲੀਡਰਾਂ ਤੇ, ਆਪਣੇ ਉਮੀਦਵਾਰਾਂ ਤੇ ਐਲਾਨ ਦੀ ਬਜਾਏ ਇਹਨਾਂ ਨੇ ਦੂਸਰੀਆਂ ਪਾਰਟੀਆਂ ਦੇ ਉਮੀਦਵਾਰ ਜਿਹੜੇ ਆ ਉਹ ਲੈ ਕੇ ਆਉਂਦੇ ਆ। ਜਿਵੇਂ ਕਿ ਭਾਜਪਾ ਨੇ ਪੰਜਾਬ ਦੇ ਵਿੱਚ ਗੱਲ ਕਰ ਲੈਂਦੇ ਹਾਂ, ਲੁਧਿਆਣਾ, ਬਠਿੰਡਾ, ਇਸੇ ਤਰ੍ਹਾਂ ਜਲੰਧਰ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਵੀ ਆਪਣੀ ਹੁਸ਼ਿਆਰਪੁਰ, ਜਲੰਧਰ ਅਤੇ ਹੋਰ ਵੀ ਕਈ ਹਲਕਿਆਂ ਦੇ ਵਿੱਚ ਜਿਹੜੇ ਆ ਦੂਸਰੀਆਂ ਪਾਰਟੀਆਂ ਤੋਂ, ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ ਵੀ ਪੰਜਾਬ ਦੇ ਵਿੱਚ ਜਲੰਧਰ, ਹੁਸ਼ਿਆਰਪੁਰ ਅਤੇ ਹੋਰ ਵੀ ਕੁਝ ਥਾਵਾਂ 'ਤੇ ਦੂਸਰੀਆਂ ਪਾਰਟੀਆਂ ਤੋਂ ਲਿਆ ਕੇ ਉਮੀਦਵਾਰ ਖੜ੍ਹੇ ਕੀਤੇ ਹੈ। ਇਸ ਸਭ ਕੁਝ ਨੂੰ ਦੇਖ ਕੇ ਇਹ ਕਿਹਾ ਜਾ ਸਕਦਾ ਹੈ ਕਿ ਜਿਹੜੀਆਂ ਪਾਰਟੀਆਂ ਕੋਲ ਆਪਣੇ ਪਾਰਟੀ ਦੇ ਅੰਦਰ ਉਮੀਦਵਾਰ ਵੀ ਹੈ ਨਹੀਂ, ਉਹਨਾਂ ਦੀ ਲੋਕਤੰਤਰਕ ਤੌਰ 'ਤੇ ਹੈਸੀਅਤ ਨੂੰ ਦੇਖ ਕੇ ਕੀ ਕਿਹਾ ਜਾ ਸਕਦਾ, ਇਹਦੇ ਬਾਰੇ ਤੁਸੀਂ ਸਾਡੇ ਕਮੈਂਟ ਬਾਕਸ ਵਿੱਚ ਆਪਣੀ ਰਾਏ ਦੇ ਸਕਦੇ ਆ। ਤੇ ਦੋਸਤੋ, ਅੱਜ ਦੀਆਂ ਖਬਰਾਂ ਦਾ ਇੱਥੇ ਸਮਾਂ ਸਮਾਪਤ ਹੈ। ਸਾਡਾ ਇਹ ਅਹਿਮ ਖਬਰਾਂ ਦਾ ਪ੍ਰੋਗਰਾਮ ਤੁਹਾਨੂੰ ਕਿਹੋ ਜਿਹਾ ਲੱਗਦਾ, ਇਹਦੇ ਬਾਰੇ ਤੁਸੀਂ ਲਾਈਕ ਤੇ ਕਮੈਂਟ ਕਰ ਸਕਦੇ ਹੋ। ਵੀਡੀਓ ਨੂੰ ਅੱਗੇ ਸ਼ੇਅਰ ਵੀ ਦੋਸਤੋ ਕਰ ਦਿਆ ਕਰੋ ਤਾਂ ਕਿ ਤੁਹਾਡੇ ਹੋਰਾਂ ਦੋਸਤਾਂ ਤੱਕ ਵੀ ਇਹ ਖਬਰਾਂ ਜਿਹੜੀਆਂ ਪਹੁੰਚ ਸਕਣ। ਤੇ ਦੋਸਤੋ, ਅੱਜ ਦਾ ਇੱਥੇ ਸਮਾਂ ਸਮਾਪਤ ਹੁੰਦਾ ਹੈ। ਮੁੜ ਫੇਰ ਕੱਲ੍ਹ ਇਹੀ ਪ੍ਰੋਗਰਾਮ ਤੁਹਾਡੇ ਲਈ ਲੈ ਕੇ ਆਵਾਂਗੇ। ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।